ਸਤਿਨਾਮ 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 ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਿਨਾਮ, ਸਤਿਨਾਮ, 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 ਸਤਿਨਾਮ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਿਨਾਮ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਨਾਮ, ਸਤਨਾਮ, ਸਤਨਾਮ ਜੀ। ਸਤਨਾਮ, ਸਤਨਾਮ, ਸਤਨਾਮ ਜੀ।
ਸਤਨਾਮ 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 ਜੀ।
ਇੱਧਰ।
ਸਤਨਾਮ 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 ਜੀ। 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 ਸਤਨਾਮ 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 ਜੀ।
ਸਤਨਾਮ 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 ਜੀ।
ਵਾਹਿਗੁਰੂ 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 ਜੀ।
ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ। ਸ਼੍ਰੀ ਵਾਹਿਗੁਰੂ ਜੀ। ਅਰਦਾਸ। ਇੱਕ ਓੰਕਾਰ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਉਤੀ ਸਹਾਇ। ਵਾਰ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੇਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੋ, ਸ਼੍ਰੀ ਹਰਿ ਰਾਏ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਜੀ ਦੀ ਜੋਤ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ, ਦਰਸ਼ਨ ਦੀਦਾਰ ਜੀ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
10 ਪਾਤਸ਼ਾਹੀਆਂ, ਚਾਰ ਸਾਹਿਬਜ਼ਾਦੇ, ਪੰਜ ਪਿਆਰੇ, 40 ਮੁਕਤੇ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ ਦੇ ਕੇ ਅੰਮ੍ਰਿਤ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਜੀ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਵਾਏ ਗਏ, ਗੁਰਦੁਆਰਿਆਂ ਦੀ ਸੇਵਾ ਸੰਭਾਲੀ, ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਹਜ਼ੂਰ ਪਾਵਨ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਹੈ ਜੀ। ਸਤਿਗੁਰੂ ਜੀਓ, 6 ਅਤੇ 7 ਪੋਹ ਦੀ ਰਾਤ ਨੂੰ ਕਿਲ੍ਹਾ ਸ਼੍ਰੀ ਅਨੰਦਗੜ੍ਹ ਸਾਹਿਬ ਛੱਡਣ ਦੇ ਇਤਿਹਾਸਕ ਦਿਹਾੜੇ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਆਪ ਜੀ ਦਾ ਇਹ ਮਹਾਨ 31ਵਾਂ ਅਲੌਕਿਕ ਦਸ਼ਮੇਸ਼ ਪੈਦਲ ਮਾਰਚ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਅਤੇ ਆਪ ਜੀ ਦੇ ਚਰਨ ਸੇਵਕ ਸੱਚਖੰਡ ਵਾਸੀ ਬਾਬਾ ਜੋਰਾ ਸਿੰਘ ਜੀ ਲੱਖਾ ਦੇ ਮਹਾਨ ਉਪਰਾਲੇ ਦੇ ਸਦਕਾ ਉਹਨਾਂ ਤੋਂ ਵਰੋਸਾਏ ਹੋਏ ਬਾਬਾ ਕੁਲਵੰਤ ਸਿੰਘ ਜੀ ਲੱਖਾ ਅਤੇ ਇਲਾਕਾ ਗੁਰਦੁਆਰਾ ਸ਼੍ਰੀ ਮਹਿੰਦੀਆਣਾ ਸਾਹਿਬ ਦੀਆਂ ਸਮੂਹ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਗੁਰੂ ਗੋਬਿੰਦ ਸਿੰਘ ਮਾਰਗ ਤੋਂ ਪੜਾਅ ਦਰ ਪੜਾਅ ਹੁੰਦਾ ਹੋਇਆ ਸਤਿਗੁਰੂ ਜੀ ਆਪ ਜੀ ਨੇ ਰਹਿਮਤ ਕੀਤੀ ਹੈ। ਰਾਤਰੀ ਦੇ ਵਿਸ਼ਰਾਮ ਆਪ ਜੀ ਨੇ ਆਪਣੇ ਸਿੰਘਾਂ ਸੇਵਕਾਂ ਸਮੇਤ ਗੁਰਦੁਆਰਾ ਸ੍ਰੀ ਝਾੜ ਸਾਹਿਬ ਵਿਖੇ ਕੀਤੇ ਨੇ। ਵਿਸ਼ਰਾਮ ਤੋਂ ਉਪਰੰਤ ਇਸ ਵੇਲੇ ਜੇ ਆਪ ਆਪਣੇ ਸੋਹਣੇ ਸਿੰਘਾਸਨਾਂ ਤੇ ਵਿਰਾਜਮਾਨ ਹੋਏ ਹੋ। ਸਤਿਗੁਰੂ ਜੀ, ਆਪ ਜੀ ਦੀ ਮਿਹਰਾਮਤ ਹੋਈ ਹੈ, ਆਪ ਜੀ ਦਿਆਲਤਾ ਵਰਤੀ ਹੈ। ਸਮੂਹ ਇਲਾਕਾ ਆਪ ਜੀ ਤੋਂ ਖੁਸ਼ੀਆਂ ਲੈਣ ਲਈ ਪਹੁੰਚੀਆਂ ਨੇ। ਸਰਬੱਤ ਸੰਗਤਾਂ ਦੀਆਂ ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ, ਸਭਨਾਂ ਦੇ ਕਾਰਜ ਰਾਸ ਕਰਨੇ, ਸਭਨਾਂ ਨੂੰ ਆਪ ਜੀ ਨੇ ਖੁਸ਼ੀਆਂ ਬਖਸ਼ਣੀਆਂ। ਆਪਣੇ ਦਾਸ ਬਾਬਾ ਕੁਲਵੰਤ ਸਿੰਘ ਜੀ ਲੱਖਾ ਨੂੰ ਇਸੇ ਤਰ੍ਹਾਂ ਚੜ੍ਹਦੀਆਂ ਕਲਾਂ ਵਿੱਚ ਰੱਖਣਾ, ਦੇਹ ਅਰੋਗਤਾ, ਤੰਦਰੁਸਤੀਆਂ, ਲੰਬੀਆਂ ਉਮਰਾਂ ਬਖਸ਼ਣੀਆਂ। ਸਤਿਗੁਰੂ ਜੀਓ, ਆਪ ਜੀ ਦੇ ਇਸ ਮਹਾਨ ਨਗਰ ਕੀਰਤਨ ਵਿੱਚ ਜਿੱਥੇ ਜਿੱਥੇ ਵੀ ਕੋਈ ਸੇਵਾਦਾਰ ਸੇਵਾਵਾਂ ਨਿਭਾ ਰਿਹਾ ਹੈ, ਸਾਰੇ ਸੇਵਾਦਾਰ ਆਪੋ ਆਪਣੀਆਂ ਡਿਊਟੀਆਂ ਉੱਪਰ ਹਾਜ਼ਰ ਨੇ। ਰਹਿਮਤ ਕਰਨੀ, ਆਪਣਾ ਮਿਹਰਾਂ ਭਰਿਆ ਹੱਥ ਸੇਵਕਾਂ ਦੇ ਸੀਸ ਉੱਪਰ ਬਣਾ ਕੇ ਰੱਖਣਾ, ਇੱਥੇ ਆਪ ਜੀ ਬਖਸ਼ੋ ਖੁਸ਼ੀਆਂ। ਆਪਣੇ ਇਸ ਮਹਾਨ ਨਗਰ ਕੀਰਤਨ ਨੂੰ ਅੱਗੇ ਮਾਰਗ ਤੇ ਚਾਲੇ ਪਾਉਣ ਦੀ ਆਗਿਆ ਬਖਸ਼ੋ। ਰਸਤੇ ਵਿੱਚ ਸਤਿਗੁਰੂ ਜੀ ਅੰਗ ਸੰਗ ਸਹਾਈ ਹੋਣ। ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ। ਗੁਰੂ ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਬਤ ਤੇ ਕਬਹੂੰ ਨ ਟਰੂੰ, ਨ ਡਰੂੰ ਅਰ ਸੋ ਜਬ ਲਾਇ ਲਰੂੰ,
ਆਪਣੀ ਹੀ ਕਰੂੰ।
वर
ਮੋਹਿ ਹੈ, ਈਸ਼ਵਰ ਮੋਹਿ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਿੱਖੋ ਆਪਣੀ
ਮਨ ਪੁੱਤ ਲਾਲ ਚੌ ਤਬ ਕਰੋ ਆਂਖੀਓ ਤਨ ਗਾਨ ਮਨੇ ਹਤ ਹੀਰਨ ਮੈਂ ਤਬ ਜੂਝ ਮਰੋ, ਹੀਰਨ ਮੈਂ ਤਬ ਜੂਝ ਮਰੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕਲੀ ਕਲੀ ਬੁਝਾਓ ਮਾਰਗ ਮੈਂ ਕਰੀਜੈ ਸਰਜੀਜੈ ਕਾ ਨ ਕੀਜੈ। ਜੋ ਨਰ ਦੀਨ ਕੇ ਪੁਰਜਾ ਪੁਰਜਾ ਕੱਟ ਮਰੇ, ਕਬਹੁ ਨ ਛਾਡੈ ਕੇ, ਕਬਹੁ ਨ ਛਾਡੈ ਕੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੇਰਾ ਸਤਿਗੁਰ ਕਲਗੀਆਂ ਵਾਲਾ ਛੱਡ ਤੁਰਿਆ ਘਰ ਬਾਰ ਨੂੰ। ਮੇਰਾ ਸਤਿਗੁਰ ਕਲਗੀਆਂ ਵਾਲਾ ਛੱਡ ਚੱਲਿਆ ਘਰ ਬਾਰ ਨੂੰ।
ਮੇਰਾ ਸਤਿਗੁਰ ਕਲਗੀਆਂ ਵਾਲਾ ਛੱਡ ਚੱਲਿਆ ਘਰ ਬਾਰ ਨੂੰ। ਮੇਰਾ ਸਤਿਗੁਰ ਕਲਗੀਆਂ ਵਾਲਾ ਛੱਡ ਚੱਲਿਆ ਘਰ ਬਾਰ ਨੂੰ।
ਛੱਡ ਚੱਲਿਆ ਘਰ ਬਾਰ ਨੂੰ, ਛੱਡ ਚੱਲਿਆ ਘਰ ਬਾਰ ਨੂੰ,
ਛੱਡ ਚੱਲਿਆ ਘਰ ਬਾਰ ਨੂੰ, ਛੱਡ ਚੱਲਿਆ ਘਰ ਬਾਰ ਨੂੰ,
ਛੱਡ ਚੱਲਿਆ ਘਰ ਬਾਰ ਨੂੰ, ਛੱਡ ਚੱਲਿਆ ਘਰ ਬਾਰ ਨੂੰ,
ਛੱਡ ਚੱਲਿਆ ਘਰ ਬਾਰ ਨੂੰ, ਛੱਡ ਚੱਲਿਆ ਘਰ ਬਾਰ ਨੂੰ।
ਮੇਰਾ ਸਤਿਗੁਰ ਕਲਗੀਆਂ ਵਾਲਾ ਛੱਡ ਚੱਲਿਆ ਘਰ ਬਾਰ ਨੂੰ। ਸਤਿਗੁਰ ਕਲਗੀਆਂ ਵਾਲਾ ਛੱਡ ਚੱਲਿਆ ਘਰ ਬਾਰ ਨੂੰ।
ਮੇਰਾ ਸਤਿਗੁਰ ਕਲਗੀਆਂ ਵਾਲਾ ਛੱਡ ਚੱਲਿਆ ਘਰ ਬਾਰ ਨੂੰ। ਮੇਰਾ ਸਤਿਗੁਰ ਕਲਗੀਆਂ ਵਾਲਾ ਛੱਡ ਚੱਲਿਆ ਘਰ ਬਾਰ ਨੂੰ।
ਕਾਲੀ ਰਾਤ ਕਹਿਰ ਦੀ ਸਰਦੀ ਲੈ ਤੁਰਿਆ ਪਰਵਾਰ ਨੂੰ। ਕਾਲੀ ਰਾਤ ਕਹਿਰ ਦੀ ਸਰਦੀ ਲੈ ਚੱਲਿਆ ਪਰਵਾਰ ਨੂੰ।
ਕਾਲੀ ਰਾਤ ਕਹਿਰ ਦੀ ਸਰਦੀ ਲੈ ਚੱਲਿਆ ਪਰਵਾਰ ਨੂੰ। ਕਾਲੀ ਰਾਤ ਕਹਿਰ ਦੀ ਸਰਦੀ ਲੈ ਚੱਲਿਆ ਪਰਵਾਰ ਨੂੰ।
ਸਤਿਗੁਰ ਕਲਗੀਆਂ ਵਾਲਾ ਛੱਡ ਚੱਲਿਆ ਘਰ ਬਾਰ ਨੂੰ। ਸਤਿਗੁਰ ਕਲਗੀਆਂ ਵਾਲਾ ਛੱਡ ਤੁਰਿਆ ਘਰ ਬਾਰ ਨੂੰ।
ਮੇਰਾ ਸਤਿਗੁਰ ਕਲਗੀਆਂ ਵਾਲਾ ਛੱਡ ਚੱਲਿਆ ਘਰ ਬਾਰ ਨੂੰ। ਮੇਰਾ ਸਤਿਗੁਰ ਕਲਗੀਆਂ ਵਾਲਾ ਛੱਡ ਚੱਲਿਆ ਘਰ ਬਾਰ ਨੂੰ।
ਮਿਲਿਆ ਨਹੀਂ ਕਿਲੇ ਵਿੱਚ ਰਹਿਣਾ।
ਚੰਦਰਾ ਕਾਲ ਰਹਿਣਾ, ਮਿਲਿਆ ਨਹੀਂ ਕਿਲੇ ਵਿੱਚ ਰਹਿਣਾ।
ਛੇ ਪੋ ਚੰਦਰਾ ਸਾਲ ਕੁ ਲੈਣਾ, ਮਿਲਿਆ ਨਹੀਂ ਕਿਲੇ ਵਿੱਚ ਰਹਿਣਾ।
ਏਕੋ ਚੰਦਰਾ ਸਾਲ ਕੋ ਲੈਣਾ, ਮਿਲਿਆ ਨਹੀਂ ਕਿਲੇ ਵਿੱਚ ਰਹਿਣਾ।
ਖੌਰੇ ਕਿਹੜੇ ਰਸਤੇ
ਪੈਣਾ, ਵਾਹਿਗੁਰੂ,
ਖੌਰੇ ਕਿਹੜੇ ਰਸਤੇ ਕੀ ਭਾਉਂਦਾ ਕਰਤਾਰ ਨੂੰ।
ਪੈਣਾ,
ਮੇਰਾ ਸਤਿਗੁਰ ਕਲਗੀਆਂ ਵਾਲਾ ਛੱਡ ਚੱਲਿਆ ਘਰ ਬਾਰ ਨੂੰ।
ਮੇਰਾ ਸਤਿਗੁਰ ਕਲਗੀਆਂ ਵਾਲਾ ਛੱਡ ਚੱਲਿਆ ਘਰ ਬਾਰ ਨੂੰ। ਮੇਰਾ ਸਤਿਗੁਰ ਕਲਗੀਆਂ ਵਾਲਾ ਛੱਡ ਚੱਲਿਆ ਘਰ ਬਾਰ ਨੂੰ।
ਲਾਈਵ ਚੱਲਦਾ? ਨਾ ਨਾ ਨਾ, ਲਾਈਵ ਨਹੀਂ ਹੈਗਾ। ਇਹ ਦੁਪਹਿਰੇ ਵੀਡੀਓ ਪਾ ਦੇਣੀ ਆ ਮੈਂ ਰਵਾਨਗੀ ਦੀ, ਰਵਾਨਗੀ ਦੀ।
ਗਰੁੱਪ ਚ ਪਾਉਂਦੇ ਨੇ?
ਮੈਂ YouTube ਤੇ ਪਾਉਣਾ।
ਉਹਦਾ ਗਰੁੱਪ ਚ ਪਾ ਨਾ ਸਾਡੇ ਸਾਰੇ ਨਗਰ।
ਵੀਰੇ ਲਿੰਕ ਸੈਂਡ ਕਰ ਦਿਓ ਮੈਂ ਕਿਸੇ ਵਾਲੇ
ਭੇਜ ਦੂੰਗਾ।
ਜਾਣਦਾ ਗਰੁੱਪ ਹੈਗਾ ਨਾ?
ਹਾਂ, ਹੈਗਾ।
ਉਹ ਰੋ ਗਈ ਸੀ ਰੂਹ ਅਨੰਦਪੁਰ ਦੀ, ਬਈ ਰੋਮ ਰੋਮ ਤੇ ਨਾੜੀਆਂ
ਪਈਆਂ।
ਉਹ ਬਾਲ ਬਿਰਧ ਜਵਾਨ ਕੁਰਲਾ
ਉੱਠੇ,
ਓ ਲੋਕੋ ਚਿੱਟੀਆਂ ਦਾੜ੍ਹੀਆਂ
ਰੋ ਪਈਆਂ।
ਸਾਰੇ ਜੰਗਲ ਦੇ ਜਾਨਵਰ ਕੂਕ
ਉੱਠੇ,
ਉਹ ਸਾਰੇ ਜੰਗਲ ਦੇ ਜਾਨਵਰ
ਕੂਕ ਉੱਠੇ।
ਬਿਰਛ ਬੂਟੇ ਤੇ ਝਾੜੀਆਂ
ਰੋ ਪਈਆਂ।
ਪੱਥਰ ਢਲੇ ਤੂਫਾਨ
ਬੈਰਾਗ ਅੰਦਰ,
ਤੇ ਅੰਬਰ ਛੂਹਣ ਪਹਾੜੀਆਂ।
ਰੋ ਪਈਆਂ।
ਮਾਤਾ ਬਿਰਧ ਮਾਸੂਮ ਦੇ ਬੇਟੇ, ਦਾਦੀ ਬੁੱਕਲ ਵਿੱਚ ਸਮੇਟੇ।
ਮਾਤਾ ਬਿਰਧ ਮਾਸੂਮ ਦੇ ਬੇਟੇ, ਦਾਦੀ ਬੁੱਕਲ ਵਿੱਚ ਲਪੇਟੇ।
ਮਾਤਾ ਬਿਰਧ ਮਾਸੂਮ ਦੇ ਬੇਟੇ, ਦਾਦੀ ਬੁੱਕਲ ਵਿੱਚ ਸਮੇਟੇ।
ਬਿਰਧ ਮਾਸੂਮ ਦੇ ਬੇਟੇ, ਦਾਦੀ ਬੁੱਕਲ ਵਿੱਚ ਲਪੇਟੇ।
ਕੁਦਰਤ ਸੋਚਾਂ ਦੇ ਵਿੱਚ ਪੈ ਗਈ, ਕੁਦਰਤ ਸੋਚਾਂ ਦੇ ਵਿੱਚ
ਪੈ ਗਈ।
ਦੇਖ ਅਜੀਤ ਜੁਝਾਰ ਨੂੰ।
ਮੇਰਾ ਸਤਿਗੁਰ ਕਲਗੀਆਂ ਵਾਲਾ ਛੱਡ ਚੱਲਿਆ ਘਰ ਬਾਰ ਨੂੰ।
ਮੇਰਾ ਸਤਿਗੁਰ ਕਲਗੀਆਂ ਵਾਲਾ ਛੱਡ ਚੱਲਿਆ ਘਰ ਬਾਰ ਨੂੰ। ਮੇਰਾ ਸਤਿਗੁਰ ਕਲਗੀਆਂ ਵਾਲਾ ਛੱਡ ਚੱਲਿਆ ਘਰ ਬਾਰ ਨੂੰ।
ਲੋਕੀ ਪਏ ਸ਼ਹਿਰ ਦੇ ਸੁੱਤੇ, ਆਵਾਂਗੇ ਆਵੇਗਾ ਵੇਲਾ। ਪਰ ਜਦੋਂ ਗੁਰੂ ਜੀ ਆਏ, ਸਤਿਗੁਰੂ ਜੀ ਨੂੰ ਮੂੰਹ ਤੋੜ ਜਵਾਬ ਦਿੱਤਾ। ਕਹਿੰਦਾ ਜੀ ਮੈਂ ਨਹੀਂ ਰੱਖ ਸਕਦਾ ਕਿ ਚਲੇ ਜਾਓ। ਉਹ ਜਦੋਂ ਵਿਪਤਾ ਕਿਸੇ ਤੇ ਆਣ ਪੈਂਦੀ, ਫਿਰ ਭੈਣ ਭਾਈ ਵੀ ਬੋਲਣੋਂ ਹਟ ਜਾਂਦੇ। ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਛੱਡ ਜਿਉਂਦਿਆਂ ਤਾਈਂ ਹੀ ਨੱਸ ਜਾਂਦੇ। ਜੇਕਰ ਆਸ ਕਰਕੇ ਬੰਦਾ ਚਲਾ ਹੀ ਜਾਵੇ, ਆ ਰਿਸ਼ਤੇਦਾਰ ਵੀ ਮੁਖੜਾ ਵੱਟ ਜਾਂਦੇ। ਉਦੋਂ ਕੋਈ ਨਾ ਜੱਗ ਤੇ ਬਣੇ ਸਾਥੀ, ਬਈ ਜਦੋਂ ਲੇਖ ਮੱਥੇ ਦੇ ਬਣ। ਸਤਿਗੁਰ ਕਹਿੰਦੇ ਵੀ ਜੱਗਿਆ, ਤੂੰ ਤਾਂ ਅਨੰਦਪੁਰ ਸਾਹਿਬ ਜਾ ਕੇ ਬੇਨਤੀਆਂ ਕਰਦਾ ਹੁੰਦਾ ਸੀ ਕਿ ਮੇਰੇ ਘਰ ਜ਼ਰੂਰ ਰਾਤ ਰਿਹੋ, ਅੱਜ ਬਿਪਤਾ ਦਾ ਵੇਲਾ ਹੈ। ਬਸ ਉਹਨੇ ਨਾ ਹਾਂ ਨਾ ਨਾ, ਨਾ ਨੁੱਕਰ ਨਾ ਨਮਸਕਾਰ, ਸਤਿਗੁਰੂ ਨੂੰ ਕਹਿੰਦਾ ਜੀ ਚਲੇ ਜਾਓ। ਤੇ ਪਿਆਰਿਓ, ਇਹ ਕਹਿ ਕੇ ਉਹਨੇ ਦਰਵਾਜ਼ਾ ਬੰਦ ਕਰ ਲਿਆ। ਨਾ ਕੋਈ ਮੂਹਰੇ ਰਸਤੇ ਦਾ ਪਤਾ, ਨਾ ਕੋਈ ਟਿਕਾਣਾ। 4 ਦਿਨਾਂ ਦੇ ਗੁਰੂ ਜੀ ਭੁੱਖੇ ਆ, 4 ਰਾਤਾਂ ਤੋਂ ਨੀਂਦਰਾ। ਤੇ ਚੁੱਪ ਕਰਕੇ ਨਗੀਨੇ ਖੱਤਰੀ ਦੇ ਦਰਵਾਜ਼ੇ ਚੋਂ ਚੂਹੜਵਾਲ ਨਗਰ ਵੱਲ ਨੂੰ ਤੁਰ ਪਏ, ਜਿਹਨੂੰ ਆਪਾਂ ਝਾੜ ਸਾਹਿਬ ਕਹਿੰਦੇ ਹਾਂ। ਉਦੋਂ ਉਹ 3 ਕੋਹ ਦਾ ਮਸਾਂ ਸੀ ਸਫ਼ਰ ਹੋਇਆ, ਤੇ ਦੁੱਖਾਂ ਦਰਦਾਂ ਵਿੱਚ ਰੱਖੀ ਕਸੀਸ ਵੱਟੀ। ਕਈ ਦਿਨ।